ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬਹੁਤ ਹੀ ਮਹਾਨ ਨਾਇਕ ਯੋਧਾ ਜਿਸ ਨੇ ਸਿਕੰਦਾ ਅਤੇ ਸਿਕੰਦੀ ਦਾ ਤਸਰ ਦਮਾਨ ਹਮੇਸ਼ਾ ਦੁਨੀਆ ਪਰਦੇ ਵਿੱਚ ਕਾਇਮ ਰੱਖਿਆ ਉਹਨਾਂ ਦਾ ਸ਼ਹੀਦੀ ਦਿਵਸ ਹੈ ਔਰ ਉਹ ਸਰਦਾਰ ਸੂਰਬੀਰ ਯੋਧਾ ਹੈ ਸ਼ਹੀਦ ਉਦਮ ਸਿੰਘ ਜੀ ਅਗਰਜ਼ਾਂ ਦੇ ਖਿਲਾਫ ਭਾਰਤ ਦੀ ਆਜ਼ਾਦੀ ਦੇ ਲਈ ਸਿੱਖਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਸਭ ਤੋਂ ਵੱਧ ਜੇਲ੍ਹਾਂ ਦੇ ਵਿੱਚ ਗਏ ਸਭ ਤੋਂ ਵੱਧ ਫਾਂਸੀਆਂ ਦੇ ਰਸੇ ਚੁੰਮੇ ਸਭ ਤੋਂ ਵੱਧ ਜਾਇਦਾਦਾਂ ਕੋਰਕ ਕਰਵਾਈਆਂ ਸਭ ਤੋਂ ਵੱਧ ਅੰਦੋਲਨ ਕੀਤੇ ਇਹ ਗੱਲ ਵੱਖਰੀ ਹੈ ਕਿ ਆਜ਼ਾਦੀ ਦਾ ਨਿਗੜਾ ਹੈ ਉਹ ਸਿੱਖਾਂ ਨੂੰ ਬਹੁਤ ਘੱਟ ਮੰਨਣ ਦਾ ਮੌਕਾ ਮਿਲੇ ਚਿੱਕੰਦੇ ਹੱਕ ਹਕੂਕ ਆਜ਼ਾਦੀ ਮਿਲਣ ਤੋਂ ਬਾਅਦ ਵੀ ਸੁਰੱਖਿਆਤ ਨਹੀਂ ਰਹੀ ਪਰ ਫਿਰ ਵੀ ਅਸੀਂ ਉਹਨਾਂ ਸੂਰਬੀਰ ਜੋਧਿਆਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਸਿੱਖ ਪਹਿਚਾਣ ਨੂੰ ਵੱਡੇ ਪੱਧਰ ਦੇ ਉੱਤੇ ਪਹਚਾਣਨ ਦਾ ਜਿਹੜਾ ਵੱਡਾ ਕਾਰਜ ਕੀਤਾ ਸ਼ਹੀਦ ਉਦਮ ਸਿੰਘ ਜੀ ਜਿਨ੍ਹਾਂ ਦਾ ਜਨਮ 26 ਦਸੰਬਰ 1899 ਨੂੰ ਸੁਨਾਮ ਦੇ ਵਿੱਚ ਹੋਇਆ ਸੈਂਟਰਲ ਜਿਤੇਮਖਾਨਾ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ ਔਰ ਸਿੱਖ ਸੰਸਥਾ ਚੀਫ ਖਾਲਸਾ ਦਵਾਨ ਵੱਲੋਂ ਚਲਾਇਆ ਜਾਂਦਾ ਸੀ ਉਹਦੇ ਵਿੱਚ ਇਹਨਾਂ ਨੇ ਪੜ੍ਹਾਈ ਕੀਤੀ ਠੰਡੇ ਬਾਟੇ ਦੀ ਪਹਲ ਚੱਕੀ ਅਮਰਤਾਰੀ ਹੋਏ 1919 ਦੇ ਵਿੱਚ ਜਲਿਆਂਵਾਲਾ ਬਾਗ ਦੇ ਸਾਕੇ ਨੇ ਇਹਨਾਂ ਦੇ ਮਨ ਨੂੰ ਇਹਨਾਂ ਗੁੱਠੀ ਇਹ ਤੱਕਾ ਔਰ ਇਹ ਤੱਕਾ ਬਰਤਾਨੀਆਂ ਹਕੂਮਤ ਵੱਲੋਂ ਇੱਕ ਵਾਰ ਨਹੀਂ ਕਈ ਵਾਰ ਕੀਤਾ ਜਾ ਰਿਹਾ ਸੀ ਔਰ ਇਸ ਤੱਕੇ ਦੇ ਖਿਲਾਫ ਇਹਨਾਂ ਨੇ ਜਦੋਜਹਿਦ ਕਰਨ ਦਾ ਮਨ ਬਣਾ ਲਿਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘੁੰਮੇ ਗਦਰੀ ਬਾਬਿਆਂ ਦਾ ਸਹਿਯੋਗ ਮਿਲਵਰਤਨ ਉਹਨਾਂ ਤੋਂ ਕੁਝ ਸਿੱਖਿਆ ਤੇ ਆਖਰ ਜਲਿਆਂਵਾਲਾ ਬਾਗ ਦੀ ਤਰਤੀ ਦੇ ਉੱਤੇ ਜਾ ਕੇ ਜ਼ਿਲ੍ਹਾ ਵਾਲਾ ਵਿਭਾਗ ਦੇ ਦੋਸ਼ੀ ਸਰ ਮਾਈਕਲ ਓਡਵਾਇਰ ਨੂੰ ਗੋਲੀਆਂ ਦੇ ਨਾਲ ਜਿਹੜਾ ਸੀ ਉਹ ਬੰਨ ਸੁੱਟਿਆ ਔਰ ਜਲਿਆਂਵਾਲਾ ਬਾਗ ਦੇ ਵਿੱਚ ਨੇ ਹੱਥਿਆਂ ਦੇ ਉੱਤੇ ਜਿਹੜਾ ਜ਼ੁਲਮ ਕੀਤਾ ਗਿਆ ਸੀ ਉਹਨਾਂ ਦਾ ਬਦਲਾ ਲਿਆ ਤੇ ਇਸ ਮਾਈਕਲ ਓਡਵਾਇਰ ਦੇ ਕਤਲ ਤੋਂ ਬਾਅਦ ਉਹਨਾਂ ਨੂੰ ਕੀ ਮਹਾਤ 31 ਜੁਲਾਈ 1940 ਨੂੰ ਪੈਂਡਰਵਿਲੇ ਜੇਲ੍ਹ ਦੇ ਵਿੱਚ ਇਹਨਾਂ ਨੂੰ ਫਾਂਸੀ ਦਿੱਤੀ ਗਈ ਇੰਗਲੈਂਡ ਦੇ ਅੰਦਰ ਪਰ ਇਹਨਾਂ ਨੇ ਆਖਰੀ ਸਮੇਂ ਦੇ ਉੱਤੇ ਇਹੋ ਸ਼ਬਦ ਕਹੇ ਕਿ ਮੈਨੂੰ ਕੋਈ ਗਮ ਨਹੀਂ ਮੈਨੂੰ ਕੋਈ ਦੁੱਖ ਨਹੀਂ ਕਿਉਂ ਗਮ ਨਹੀਂ ਕਿਉਂ ਦੁੱਖ ਨਹੀਂ ਕਿਉਂਕਿ ਇਹਨਾਂ ਨੇ ਜਲਿਆਂਵਾਲਾ ਬਾਗ ਦੇ ਸਾਕੇ ਤੋਂ ਬਾਅਦ ਜੋ ਉੱਥੇ ਮੰਜ਼ਰ ਜੋ ਉੱਥੇ ਖੌਲਨਾਖੌਲਨਾਕ ਦ੍ਰਿਸ਼ ਦਿਸ ਰਿਹਾ ਸੀ ਉਹ ਆਪਣੀ ਅੱਖੀਂ ਤੱਕਿਆ ਸੀ ਮਸੂਮਾਂ ਦੀਆਂ ਲਾਸ਼ਾਂ ਪਈਆਂ ਸੀ ਬੱਚਿਆਂ ਬਜ਼ੁਰਗਾਂ ਬੀਬੀਆਂ ਦੀਆਂ ਲਾਸ਼ਾਂ ਪਈਆਂ ਸੀ ਔਰ ਬੇਗੁਨਾਹ ਤੇ ਜ਼ੁਲਮ ਦਾ ਬਦਲਾ ਲੈਣਾ ਉਹਨਾਂ ਦੇ ਮਨ ਦੇ ਵਿੱਚ ਆਪਣੇ ਕੌਮ ਦੇ ਪ੍ਰਤੀ ਆਪਣੇ ਦੇਸ਼ ਦੇ ਪ੍ਰਤੀ ਇੱਕ ਦਰਦ ਸੀ ਦਿਲ ASCII ਉਹ ਕਰਨ ਦੇ ਲਈ ਮਜਬੂਤੀ ਪ੍ਰਦਾਨ ਕੀਤੀ ਅੱਜ ਉਹਨਾਂ ਦੇ ਸ਼ਹੀਦੀ ਦਿਨ ਦੇ ਉਤੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਔਰ ਹਮੇਸ਼ਾ ਹੀ ਸਿੱਖ ਆਪਣੇ ਯੋਧੀਆਂ ਸੂਰਬੀਰਾਂ ਨੂੰ ਯਾਦ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ